ਅੰਮ੍ਰਿਤਸਰ ਇਹ ਲਗਾਤਾਰ ਤ੍ਰੇ ਅਕਾਲ ਤੱਕ ਦਾ ਐਡੀਪੀਸੀ ਅਕਾਲੀ ਦੰਦ ਦੇ ਵਿੱਚ ਆਪਰ ਸੇ ਕਾਫੀ ਟਕਰਾਅ ਚੱਲ ਰਿਹਾ ਹੈ ਕਿਵੇਂ ਦੇਖੇਗਾ ਬੰਦੇ ਆਹਿਰ ਜੀ ਦਾ ਖਾਲਸਾ ਵਾਹਿਰ ਜੀ ਕੀ ਫਤਿਹ ਮੈਂ ਇਹ ਸਮਝਦਾ ਹਾਂ ਆ ਤੋਂ ਬਹੁਤ ਸਮਾਂ ਪਹਿਲਾਂ 2015 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਬਹੁਤ ਵੱਡੀ ਮਿਹਮ ਸ਼ੁਰੂ ਕੀਤੀ ਗਈ ਸੀ ਪ੍ਰੀ ਪਲਾਨ ਕੀਤੀ ਗਈ ਸੀ ਔਰ ਜਿਸ ਵਖਮਿਆਜਾ ਇਹ ਸੀ ਵੀ ਸ਼੍ਰੋਮਣਿਆ ਕਾਲੀਦਾਰ ਨੂੰ ਉਸ ਦਿਨ ਤੋਂ ਲੈ ਕੇ ਅੱਜ ਤੱਕ ਭੁਗਤਣਾ ਪਿਆ ਹੈਗਾ ਔਰ ਸ਼੍ਰੋਮਣਿਆ ਕਾਲੀਦਾਰ ਦੇ ਲੀਡਰਸ਼ਿਪ ਨੂੰ ਉਹ ਸਾਰੇ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਏਜੰਸੀਆਂ ਨੇ ਔਰ ਕੁਝ ਲੋਕਾਂ ਨੇ ਪੰਜਾਬ ਦੇ ਕੁਝ ਚੰਦ ਲੋਕਾਂ ਨੇ ਇਸ ਤਰੀਕੇ ਦੇ ਨਾਲ ਪ੍ਰਚਾਰ ਕਰਕੇ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਕੇ ਗਲਤ ਪ੍ਰਚਾਰ ਕਰਕੇ ਝੂਠਾ ਪ੍ਰਚਾਰ ਕਰਕੇ ਉਸਦੇ ਇਲਜ਼ਾਮ ਲਾ ਕਰਕੇ ਸ਼੍ਰੋਮਣਿਆ ਕਾਲੀਦਾਰ ਨੂੰ ਬਦਨਾਮ ਕੀਤਾ ਗਿਆ ਸੀ ਔਰ ਮੈਂ ਸਮਝਦਾ ਅੱਜ ਫੇਰ ਦੁਬਾਰਾ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਬੜੀ ਨਿਮਰਤਾ ਦੇ ਨਾਲ ਪੇਸ਼ ਹੋ ਕਰਕੇ ਉਹਨਾਂ ਨੇ ਸਾਰਾ ਕੁਝ ਆਪਣੀ ਥੋੜੀ ਵਿੱਚ ਪਵਾ ਕਰਕੇ ਹੱਥ ਜੋੜ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਿਰ ਨਵਾ ਕਰਕੇ ਮੰਨਿਆ ਔਰ ਉਸ ਹੁਕਮ ਨੂੰ ਮੰਨ ਕੇ ਜੋ ਵੀ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਦਾ ਜਹੇਦਾਰ ਸਾਹਿਬ ਦਾ ਹੋਇਆ ਉਸ ਨੂੰ ਪੂਰਾ ਕੀਤਾ ਤੇ ਉਸ ਦਿਨ ਤੋਂ ਬਾਅਦ ਲੋਕਾਂ ਦੇ ਵਿੱਚ ਫਿਰ ਇਹ ਗੱਲ ਲੈ ਰੁੱઠી ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਸਾਡੀ ਖੇਤਰੀ ਪਾਰਟੀ ਹੈ ਉਸ ਨੂੰ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ ਔਰ ਉਸ ਵਾਸਤੇ ਲੋਕਾਂ ਦੀ ਸympathy ਜਿਹੜੀ ਸੀ ਲੋਕਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਔਰ ਲੀਡਰਸ਼ਿਪ ਦੇ ਨਾਲ ਦੁਬਾਰਾ ਮੁਰਤ ਜੁੜੀ ਸੀ ਔਰ ਇਸ ਚੀਜ਼ ਨੂੰ ਫਿਰ ਦੁਬਾਰਾ ਇੱਕ ਵਾਰ ਫਿਰ ਦੁਬਾਰਾ ਡੈਮੇਜ ਕਰਨ ਵਾਸਤੇ ਇਹ ਫਿਰ ਦੁਬਾਰਾ ਏਜੰਸੀਆਂ ਸੈਂਟਰ ਦੀਆਂ ਏਜੰਸੀਆਂ ਸਟੇਟ ਦੀਆਂ ਏਜੰਸੀਆਂ ਔਰ ਵਿਦੇਸ਼ ਦੇਸ਼ ਔਰ ਵਿਦੇਸ਼ ਦੇ ਵਿੱਚੋਂ ਕੁਝ ਚੰਦ ਲੋਕ ਜਿਹੜੇ ਹੈਗੇ ਉਹਨਾਂ ਨੇ ਫਿਰ ਦੁਬਾਰਾ ਪੰਜਾਬ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਇਸ ਤਰੀਕੇ ਦਾ ਮਾਹੌਲ ਖੜਾ ਕੀਤਾ ਜਾ ਰਿਹਾ ਔਰ ਅੱਜ ਇਹੋ ਜਿਹਾ ਬਣਾਇਆ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਵਰਸ ਸ੍ਰੀ ਅਕਾਲ ਤਖਤ ਸਾਹਿਬ ਮੈਂ ਸਮਝਦਾ ਵੀ ਇਹ ਬਿਲਕੁਲ ਗਲਤ ਹੈਗਾ ਉਹ ਸ਼ਰੋਮਨੀ ਅਕਾਲੀਦਾਰ ਸੀ ਅਕਾਲ ਤਖਤ ਸਭ ਤੋਂ ਕਿਵੇਂ ਮਨਕਰ ਹੋ ਸਕਦਾ ਜਿਸ ਨੇ ਹੁਣ ਤੱਕ ਸ਼ਰੋਮਨੀ ਅਕਾਲੀਦਾਰ ਵਾਸਤੇ ਹਰ ਹੁਕਮ ਦੇ ਉੱਤੇ ਪਹਿਰਾ ਦਿੱਤਾ ਔਰ ਐਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਮਰਿਆਦਾ ਨੂੰ ਕੰਬੜੀਆ ਦਾਮਾ ਨੂੰ ਪਰੰਪਰਾ ਨੂੰ ਕਾਇਮ ਰੱਖਿਆ ਇਹ ਸਾਰਾ ਪ੍ਰੀ ਪਲਾਨਡ ਚੱਲ ਰਿਹਾ ਮੈਂ ਸਮਝਦਾ ਇਹਦੇ ਪਿੱਛੇ ਬਹੁਤ ਵੱਡੀ ਫਿਰ ਤੇ ਗਹਿਰੀ ਸਾਜ਼ਿਸ਼ ਹੈ ਔਰ ਪੰਜਾਬ ਦੇ ਲੋਕਾਂ ਨੂੰ ਇਹ ਸਮਝਣ ਦੀ ਲੋੜ ਹੈ ਐਜਪੀਸੀ ਪ੍ਰਧਾਨ ਅਦਿੱਲ ਨਹੀਂ ਤਾਂ ਵੀ ਨੇ ਕਿਤੇ ਨਾ ਕਿਤੇ ਦਬਾਅ ਹੋਇਆ ਸੀ ਉਹ ਦਿੱਤਾ ਕਿਵੇਂ ਦੇਖਿਆ ਤੁਸੀਂ ਨੇ ਸ਼੍ਰੋਮਣੀ ਸਦਾਰ ਹਜਿੰਦਰ ਸਿੰਘ ਜੀ ਧੰਮੀ ਸਾਰੇ ਬਹੁਤ ਹੀ ਸਤਿਕਾਰਯੋਗ ਦੇਦਾਰ ਇਮਾਨਦਾਰ ਔਰ ਗੁਰਸਿੱਖ ਔਰ ਮੈਂ ਸਮਝਦਾ ਵੀ ਗੁਰਬਾਣੀ ਦੇ ਨਿਤਨੇਮੀ ਉਹ ਐਸਾ ਸਨ ਸ਼ਰਮਨੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਪ੍ਰਧਾਨ ਮਿਲਿਆ ਹੋਇਆ ਤੇ ਮੈਂ ਸਮਝਦਾ ਵੀ ਜਿਹੜਾ ਉਹਨਾਂ ਦਾ ਅਸਤੀਫਾ ਸੀ ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਮਿਲ ਕੇ ਵੀ ਮੈਂ ਉਹਨਾਂ ਦੇ ਘਰ ਜਾ ਕਰਕੇ ਵੀ ਸ਼ਾਰਪੁਰ ਜਾ ਕੇ ਬੇਨਤੀ ਕਰਕੇ ਆਇਆ ਸੀ ਔਰ ਦੁਬਾਰਾ ਅੰਤਰੀਂ ਕਮੇਟੀ ਨੇ ਵੀ ਅਪੀਲ ਕੀਤੀ ਹੈ ਔਰ ਹੁਣ ਸ੍ਰੀ ਅਕਾਲ ਕੰਦਰ ਸਾਹਿਬ ਦੇ ਜਹੇਦਰ ਸਾਹਿਬ ਨੇ ਵੀ ਉਹਨਾਂ ਨੂੰ ਅਪੀਲ ਕੀਤੀ ਹੈ ਮੈਂ ਸਮਝਦਾ ਉਹਨੂੰ ਆਪਣਾ ਅਸਤੀਫਾ ਵਾਪਸ ਲੈ ਕਰਕੇ ਔਰ ਸ਼ਰਮਨੀ ਗੁਰਦਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਬੰਧ ਹੈ ਉਹ ਸਾਨੂੰ ਸੁਣਨਾ ਚਾਹੀਦਾ ਹੈ ਸਿੱਖ ਸੰਸਾਧ ਦੇ ਵਿੱਚ ਕਾਫੀ ਡੇਟ ਨੂੰ ਮੰਗਦਾ ਹੈ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਜੱਥੇਦਾਰ ਜਾਂ ਕੋਈ ਵੀ ਤਖਤਾ ਦੇ ਜੱਥੇਦਾਰ ਇਹ ਹਰਿਮੰਦਰ ਸਾਹਿਬ ਦੇ ਗਰੰਟੀਆ ਦੀ ਜਿਹੜੀ ਨਿਯੁਕਤੀ ਹੈ ਉਹਦੇ ਵਾਸਤੇ ਇੱਕ ਸੰਵਿਧਾਨ ਬਣਾਇਆ ਨਾ ਜਾਣਾ ਚਾਹੀਦਾ ਕਿ ਐਨਸੀ ਜਿਹੜਾ ਮੱਝੇ ਨਾਲ ਲਾ ਦੋ ਤਾਂ ਹੋਇਆ ਜੀ ਕੋਈ ਗੱਲ ਨਹੀਂ ਇਹ ਤੁਹਾਨੂੰ ਕਿਹਦਾ ਤੁਹਾਨੂੰ ਨਹੀਂ ਲੱਗਦਾ ਕਿ ਸੰਵਿਧਾਨ ਬਣਾਇਆ ਜਾਣਾ ਜੀ ਸਾਬਕਾ ਜੱਥੇਦਾਰ ਗਿਆਨੀ ਗੁਰਿੰਦਰ ਸਿੰਘ ਵਿਦਵਾਨੀ ਨੇ ਇੱਕ ਚਿੱਠੀ ਵੀ ਲਿਖੀ ਸੀ ਪਰ ਉਹਨੂੰ ਖਾਲੀ ਡੱਬੇ ਦੇ ਛੋਟੇ ਇਹਨੂੰ ਕਿਵੇਂ ਦੇਖੋ ਦੇਖੋ ਅਜੇ ਤੱਕ ਕੀ ਹੋਇਆ ਵੀ ਜਦੋਂ ਜਦੋਂ ਗੁਰਦੁਆਰੇ ਸਾਗਬ ਮੰਕਾਂ ਦੇ ਕਬਜ਼ੇ ਦੇ ਵਿੱਚ ਸੀਗੇ ਔਰ ਗੁਰਦੁਆਰਿਆਂ ਦੇ ਵਿੱਚ ਬੜੀਆਂ ਕ੍ਰੀਤੀਆਂ ਹੁੰਦੀਆਂ ਸਨ ਉਸ ਵੇਲੇ ਸਾਡੇ ਵੱਡੇ ਪੁਰਖਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕਰਕੇ ਸਾਕਾ ਨਨਕਾਣਾ ਸਾਹਿਬ ਹੋਇਆ ਗੁਰਦੁਆਰਾ ਮੋਰਚਾ ਹੋਇਆ ਗੁਰੂ ਕਾ ਬਾਗ ਹੋਇਆ ਔਰ ਉਹ ਇਦੀਆਂ ਵੱਡੀਆਂ ਕੁਰਬਾਨੀਆਂ ਦੇ ਕਰਕੇ ਇਹ ਸਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਉਸ ਵੇਲੇ ਦੇ ਸਾਡੇ ਵੱਡੇ ਵਾਪੁਰ ਵੱਡੇ ਪੁਰਖਿਆਂ ਨੇ ਲਿਆ ਕਰਕੇ ਸਾਨੂੰ ਦਿੱਤੀ ਹੈਗੀ ਆ ਤਾਂ ਮੈਂ ਸਮਝਦਾ ਉਸ ਦਿਨ ਤੋਂ ਲਿਆ ਕਰਕੇ ਇਹ ਇੱਕ ਇਲੈਕਟਿਡ ਬਾਡੀ ਜਿਹੜੀ ਹੈਗੀ ਆ ਸਾਡਾ ਗੁਰਦੁਆਰਾ ਐਕਟ ਬਣਿਆ ਹੋਇਆ ਇਹ ਉਹ ਸਾਰੇ ਜਿਹੜੇ ਵੀ ਸਾਡੇ ਸਿੱਖ ਮਸਲੇ ਆ ਗਏ ਆ ਜਾਰੇ ਸਾਡੇ ਗੁਰਦੁਆਰੇ ਦੇ ਵਿੱਚ ਨਿਯੁਕਤੀਆਂ ਹੈਗੀਆਂ ਨੇ ਜਾਂ ਸਾਰਾ ਕੁਝ ਆ ਗਿਆ ਉਹਦੇ ਉਥੇ ਕਰਨ ਨੂੰ ਸਾਰਾ ਉਸ ਕਾਨੂੰਨ ਦੇ ਮੁਤਾਬਕ ਹੀ ਸਾਰਾ ਕੁਝ ਕੀਤਾ ਜਾਂਦਾ ਹੈ ਲੇਕਿਨ ਜੋ ਅੱਜ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਜਾ ਸਕਦਾ ਜਾ ਰਿਹਾ ਮੈਂ ਸਮਝਦਾ ਇਹ ਵੀ ਇੱਕ ਪ੍ਰੋਪਾਗੈਂਡਾ ਹੈ ਸ੍ਰੀ ਅਕਾਲ ਤਖਤ ਸਾਹਿਬ ਉਹ ਸ਼੍ਰੋਮਣੀ ਕਉਦਰਾ ਪ੍ਰਬੰਧਕ ਕਮੇਟੀ ਸਾਡੇ ਇੱਕ ਦੂਸਰੇ ਦੇ ਪੂਰਕ ਅਸੀਂ ਤਾਣੇ ਦੇ ਪਿੱਛੇ ਦਾ ਕੋਈ ਕੰਮ ਕਰਦੇ ਆ ਸ਼੍ਰੋਮਣੀ ਜੀ ਦੋ ਸ੍ਰੀ ਅਕਾਲ ਤਖਤ ਸਾਹਿਬ ਉਹ ਸਾਡੇ ਵਾਸਤੇ ਸਭ ਤੋਂ ਸੁਪਰੀਮ ਹੈ ਉਸ ਦਾ ਹੁਕਮ ਸਾਡੇ ਵਾਸਤੇ ਸੁਪਰੀਮ ਹੈ ਉਥੋਂ ਦਾ ਜਥੇਦਾਰ ਜੋ ਸਾਨੂੰ ਹੁਕਮ ਕਰਦਾ ਉਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਦਾ ਪ੍ਰਧਾਨ ਉਹ ਜਿੰਨੀ ਸਾਰਾ ਸਿੱਖ ਸੰਗਤ ਹੈ ਉਸ ਨੂੰ ਮਾਨਤਾ ਮਾਨਤਾ ਦਿੰਦੀ ਹੈ ਮੈਂ ਸਮਝਦਾ ਅਜਿਹਾ ਪ੍ਰਚਾਰ ਜਿਹਾ ਕਰਕੇ ਦੁਬਾਰਾ ਫਿਰ ਇਹ ਜਿਹਾ ਮਾਹੌਲ ਤੋਂ ਸਾਨੂੰ ਬਚਨ ਦੀ ਲੋੜ ਹੈ ਜਥੇਦਾਰਾਂ ਦੀ ਕਿਦਾਰ ਕੁੱਤੇ ਕੀਤੀ ਜਾਦੀ ਹੈ ਉਸ ਨੂੰ ਕਾਫੀ ਸ਼ਕਤੀ ਰੰਗਰ ਦਿੱਤੀ ਜਾਂਦੀ ਹੈ ਕਿਵੇਂ ਦੇਖਦੇ ਹੋ ਸਾਰੇ ਜੀ ਤੁਸੀਂ ਨੇ ਜਥੇਦਾਰ ਜੀ ਅਕਾਲਤਰ ਸਾਹਿਬ ਦੇ ਉੱਤੇ ਕੋਈ ਨਹੀਂ ਬੋਲ ਸਕਦਾ ਜਥੇਦਾਰ ਸਾਹਿਬ ਦਾ ਬਹੁਤ ਸਨਮਾਨ ਸingh ਸਾਹਿਬ ਸਾਡੇ ਬਹੁਤ ਸਨਮਾਨਯੋਗ ਨੇ ਹਾਂ ਬਾਕੀ ਜਿੱਥੇ ਤੱਕ ਹਰਪ੍ਰੀਤ ਦਾ ਮਸਲਾ ਆਉਂਦਾ ਹਰਪ੍ਰੀਤ ਐਸਐਲਏ ਉਹ ਨਾ ਜਥੇਦਾਰ ਹੈ ਨਾ ਉਹ ਸਿੰਘ ਸਾਹਿਬਾ ਜਿਸ ਤਰ੍ਹਾਂ ਦੀ ਮੈਂ ਸਮਝਦਾ ਵੀ ਦੇਖੋ ਹਰਪ੍ਰੀਤ ਨੇ ਇਹੋ ਜਿਹੇ ਸਟੇਜ ਦੇ ਉੱਤੇ ਭਾਸ਼ਾ ਭਾਸ਼ਾ ਬੋਲ ਕੇ ਉਹ ਲੈਂਗੁਏਜ ਬੋਲਿਆ ਤੇ ਮੈਨੂੰ ਆਪਣੇ ਆਪ ਨੂੰ ਸਾਡਾ ਸਿਰ ਨਹੀਂ ਮਾ ਹੁੰਦਾ ਹਰੇਕ ਜਿਹੜਾ ਗੁਰਸਿੱਖ ਮਾਈ ਭਾਈ ਆ ਉਹਦਾ ਸ਼ਰਮ ਦੇ ਨਾਲ ਸਿਰ ਨਹੀਂ ਮਾ ਦਬ ਕੀਏ ਜਿਹੜਾ ਜਸੇਦਾਰ ਅਕਾਲ ਤਖਤ ਤੇ ਰਿਹਾ ਹੈਗਾ ਇਹਦੀ ਲੈਂਗੁਏਜ ਇਤਾਂ ਇਹਦੇ ਅੰਦਰ ਇੰਨਾ ਜ਼ਹਿਰ ਭਰਿਆ ਹੋਇਆ ਸੀ ਅਕਾਲੀ ਦਲ ਦੇ ਮਾਮਲੇ ਜਾਂ ਅਕਾਲੀ ਦਲ ਦੀ ਨਿਰਦੇਸ਼ਪ ਦੇ ਮਾਮਲੇ ਮੈਨੂੰ ਉਸ ਦਿਨ ਦਾ ਬਹੁਤ ਵੱਡਾ ਇਸ ਗੱਲ ਦਾ ਗਿਲਾ ਹੈ ਔਰ ਮੈਂ ਇਹ ਗੱਲ ਬੇਨਤੀ ਕਰੂੰਗਾ ਸਾਡੀ ਸ਼ਰਮੀਆਂ ਕੱਲ ਦਾ ਵੀ ਹਾਈ ਕਮਾਂਡ ਨੂੰ ਕਿ ਜਿਹੜਾ ਉਸਨੇ ਬਿਆਨ ਦਿੱਤਾ ਹੈ ਕਿ ਸੱਤ ਕਨੀਆਂ ਬਣ ਕੇ ਔਰ ਸਰਦਾਰ ਸੁਖਵੀਰ ਸਿੰਘ ਦੇ ਬਦਲ ਦੇ ਗਿੱਚੀ ਦੇ ਵਿੱਚੋਂ ਕੋਈ ਬਚਿੱਤਰ ਸਿੰਘ ਉੱਠੂਗਾ ਔਰ ਉਹ ਜਿਹੜਾ ਉਸ ਦਾ ਮਤਲਬ ਕਿ ਉਹ ਕੀ ਕੀਤਾ ਜਾਊਗਾ ਮੈਂ ਸਮਝਦਾ ਕਿ ਇਹ ਕਿਉਂਕਿ ਮੈਂ ਇੱਕ ਬੇਨਤੀ ਕਰਨੀ ਚਾਹੁੰਨਾ ਹੈ ਕਿ ਸਰਦਾਰ ਸੁਖਵੀਰ ਸਿੰਘ ਬਦਲ ਦੇ ਉੱਤੇ ਹਮਲਾ ਹੋ ਚੁੱਕਾ ਹੈ ਪਹਿਲਾਂ ਗੋਲੀ ਚੱਲੀ ਹੈ ਔਰ ਉਸ ਗੋਲੀ ਚੱਲੀ ਤੋਂ ਬਾਅਦ ਉਹ ਗੁਰੂ ਰਾਮਦਾਸ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਪਾਤਸ਼ਾਹ ਜੀ ਜਿਨ੍ਹਾਂ ਦੀ ਸ਼ਰਨ ਦੇ ਵਿੱਚ ਉਹ ਸੇਵਾ ਕਰ ਰਹੇ ਸਨ ਉਸ ਸੇਵਾਜ ਕਰਦੇ ਹੋਏ ਉਹਨਾਂ ਨੂੰ ਬਚਾਇਆ ਹੈਗਾ ਔਰ ਜਦੋਂ ਜਿਸ ਮਨੁੱਖ ਦੇ ਉੱਤੇ ਗੋਲੀ ਚੱਲੀ ਹੋਏ ਜਿਹੜਾ ਮਨੁੱਖ ਵੀ ਵੀਆਈਪੀ ਸਿਕਿਉਰਿਟੀ ਦੇ ਵਿੱਚ ਰਹਿੰਦਾ ਹੋਵੇ ਉਸ ਮਨੁੱਖ ਦੇ ਬਾਰੇ ਆਮ ਲੋਕਾਂ ਦੇ ਵਿੱਚ ਨੌਜਵਾਨਾਂ ਨੂੰ ਪੜਕਾਹਟ ਦੇ ਵਿੱਚ ਲਿਆ ਕਰਕੇ ਅਜਿਹਾ ਬਿਆਨ ਦੇਣਾ ਜਿਹੜਾ ਉਹ ਕਾਨੂੰਨੀ ਜੁਰਮ ਬੰਦ ਹੈ ਮੈਂ ਆਪਣੀ ਹਾਈ ਕਮਾਂਡ ਨੂੰ ਵੀ ਬੇਨਤੀ ਕਰੂੰਗਾ ਕਿ ਕਾਨੂੰਨ ਦਾ ਨਾਖਰਾ ਕਰਕੇ ਕੋਆ ਹਰਪ੍ਰੀਤ ਸਿੰਘ ਦੇ ਉੱਤੇ ਇਹ ਮੁਕੱਦਮਾ ਚਲਾਉਣਾ ਚਾਹੀਦਾ ਹੈ ਕਿ ਇਹ ਅਕਸਾਟ ਕਰ ਰਿਹਾ ਔਰ ਜੋ ਵੀ ਕੱਲ ਨੂੰ ਕੋਈ ਗੱਲ ਹੁੰਦੀ ਹੈ ਅਜੇ 1720 ਦੇ ਬਾਦਲ ਦੇ ਉੱਪਰ ਜੇਕਰ ਕੋਈ ਗੱਲ ਹੁੰਦੀ ਹੈ ਉਹ ਦਾ ਸਿੱਧੇ ਤੌਰ ਦੇ ਤੇ ਜਿੰਮੇਵਾਰਤਾ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੋਏਗਾ